ਸਾਦੇ ਵਿਆਹ, ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਵਿਖਾਵਾ ਅਤੇ ਫਜ਼ੂਲ ਖਰਚੀ ਵੀ ਸਮਾਜਿਕ ਬੁਰਾਈਆਂ ਹਨ ਜੀ। ਆਓ ਇਹਨਾਂ ਬੁਰਾਈਆਂ ਤੋਂ ਬਚੀਏ ਜੀ। ਹਾਂਜੀ ਵਾਹਿਗੁਰੂ ਜੀ। ਬੱਚੇ ਲਗਾਓ ਜੀ ਇਹਨਾਂ ਦੇ। ਹਾਂਜੀ ਵੀਰ ਜੀ, ਇੱਕ ਮਿੰਟ ਜੀ। ਆਹ ਲਗਾਓ ਜੀ ਬੱਚੇ, ਇਹਨਾਂ ਦੇ ਲਗਾਓ, ਲਗਾਓ ਜੀ, ਲਗਾਓ ਜੀ। ਬੱਚੇ ਇੱਧਰ ਲੈ ਕੇ ਆਓ ਜੀ ਪਲੀਜ਼। ਆ ਜਾਓ ਜੀ। ਵਿਖਾਵੇ ਤੋਂ ਬਚੀਏ ਜੀ, ਲੋੜਾਂ ਘਟਾਈਏ, ਖੇੜਾ ਵਧੇਗਾ ਜੀ। ਹਾਂਜੀ, ਕੀ ਕਿਹਾ ਜੀ? ਬੋਲੋ ਜੀ। ਇੱਥੋਂ ਕੋਈ ਸਲੋਗਨ ਪੜ੍ਹ ਕੇ ਦੱਸ ਦਿਓ ਜੀ। ਪੜ੍ਹੋ ਜੀ।
ਅਸਲ ਗਹਿਣਾ ਸਾਦੇ ਰਹਿਣਾ।
ਦੂਜਾ ਕਿਹੜਾ ਜੀ?
ਸਾਦਗੀ ਬਹਾਦਰ ਹੈ, ਦਿਖਾਵਾ ਨਹੀਂ ਕਰਨਾ।
ਹਾਂਜੀ, ਅੱਗੇ ਤੀਜਾ, ਤੀਜਾ ਵੀ ਥੱਲੇ ਤੀਜਾ ਪੜ੍ਹਦੇ ਯਾਰ, ਕੋਈ ਗੱਲ ਨਹੀਂ।
ਨਾ ਨਾ ਹੀ ਬਸ। ਵਿਖਾਵੇ ਤੇ ਫਜ਼ੂਲ ਖਰਚੀ ਸਮਾਜਿਕ ਬੁਰਾਈਆਂ ਹਨ।
ਹਾਂਜੀ, ਪੜ੍ਹੋ ਜੀ। ਆ ਲਗਾਓ ਜੀ, ਲਗਾਓ ਇਹਨਾਂ ਦੇ ਨਾਲ। ਪਿੱਛੇ ਬੱਚੇ ਸੈਲਫੀ ਖਿਚਾ ਕੇ ਜਾਓ ਜੀ, ਸੈਲਫੀ ਖਿਚਾ ਕੇ ਜਾਓ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਵੈਰੀ ਗੁੱਡ ਥਿੰਕਿੰਗ ਭਾਜੀ।
ਧੰਨਵਾਦ ਜੀ, ਧੰਨਵਾਦ ਜੀ।
Thank you ਜੀ, thank you.
ਆ ਵੀਰ ਜੀ ਦੇ ਵੀ ਲਾ ਦਿਓ ਜੀ, ਵੀਰ ਜੀ ਦੇ ਵੀ ਲਾਓ ਜੀ ਸਾਦੇ ਵਿਆਹ।
ਬਹੁਤ ਵਧੀਆ ਜੀ। ਇਹ ਜਸਟ ਤੁਸੀਂ ਅਵੇਅਰ ਹੀ ਕਰ ਰਹੇ ਆ ਕਿ ਕੁਛ ਇਹਦੇ ਲਈ ਤੁਹਾਡੀ ਕੋਈ ਵੈਸੇ ਆਰਗੇਨਾਈਜੇਸ਼ਨ ਵੀ ਹੈਗੀ ਆ?
ਨਹੀਂ, ਇਹਦੇ ਲਈ ਆਰਗੇਨਾਈਜੇਸ਼ਨ ਹੈ, ਸਾਦੇ ਰਹਿਣਾ ਸੁਸਾਇਟੀ ਹੈ, ਔਰ ਰਵਿੰਦਰ ਸਿੰਘ ਜੀ ਪਿੱਛੇ ਬੈਠੇ ਹੋਏ ਜਿਹੜੇ ਸਾਡੇ ਹੈੱਡ ਨੇ ਜੀ ਉਹਦੇ।
ਠੀਕ ਹੈ ਜੀ, ਠੀਕ ਹੈ।
ਤੁਸੀਂ ਗੱਲ ਕਰ ਸਕਦੇ ਹੋ ਉਹਨਾਂ ਦੇ ਨਾਲ। ਅੱਗੋਂ ਹੋਰ ਵੀ ਉਹਨਾਂ ਦਾ ਇੱਕ ਸਬ ਪ੍ਰੋਜੈਕਟ ਹੈਗਾ ਜੀ, ਗੱਲ ਕਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ, ਧੰਨਵਾਦ, ਜ਼ਰੂਰ ਕਰਦੇ ਹਾਂ। ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਇਹ ਤੁਹਾਡਾ ਜਿਹੜਾ ਕਨਸੈਪਟ ਆ, ਇਹ ਤੁਸੀਂ ਕਿਸ ਤਰ੍ਹਾਂ ਨਾਲ ਹੋਰ ਪ੍ਰਚਾਰ ਕਰ ਰਹੇ ਇਹਦਾ? ਕਿਉਂਕਿ ਹਜੇ ਵੀ ਮੈਂ ਦੇਖਿਆ ਆ ਪੈਲੇਸਿਸ ਦੇ ਵਿੱਚ ਵਿਆਹ ਹੁੰਦੇ ਆ, ਬਹੁਤ ਜ਼ਿਆਦਾ ਖਰਚਾ ਹੁੰਦਾ ਆ। ਕਿੰਨਾ ਕੁ ਤੁਹਾਡੀ ਇਹ ਮੁਹਿੰਮ ਕਦੋਂ ਦੀ ਚੱਲ ਰਹੀ ਹੈ ਮੁਹਿੰਮ, ਤੇ ਇਸ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਇਹ ਮੁਹਿੰਮ ਅਸੀਂ 2004 ਦੀ ਚਲਾ ਰਹੇ ਹਾਂ ਜੀ।
ਅੱਛਾ ਜੀ,
ਤੇ ਸਾਦੇ ਰਹਿਣਾ ਸੁਸਾਇਟੀ ਦਾ ਜਿਹੜਾ ਜਨਮ ਹੈ, ਉਹ 2017 ਚ ਜਾ ਕੇ ਹੋਇਆ ਸੀ।
ਠੀਕ ਹੈ ਜੀ।
ਇਸ ਨੂੰ ਸ਼ੁਰੂ ਕਰਨ ਦੇ ਦੋ ਕਾਰਨ ਸਨ।
ਹਾਂਜੀ,
ਇੱਕ ਮੇਰੇ ਵੀਰ ਜੀ ਦੀ ਡਿਊਟੀ ਲੱਗੀ ਸੀ ਯੂਨੀਵਰਸਿਟੀ ਵੱਲੋਂ ਕਿਸਾਨ ਸੁਸਾਈਡ ਪ੍ਰੀਵੈਂਸ਼ਨ ਸਿਸਟਮ ਦੀ।
ਅੱਛਾ ਜੀ,
ਉਹ ਪ੍ਰੋਜੈਕਟ ਉਹਨਾਂ ਨੇ ਕੀਤਾ ਸੀ।
ਠੀਕ ਹੈ ਜੀ,
ਜਦੋਂ ਅਸੀਂ ਪਿੰਡਾਂ 'ਚ ਜਾਂਦੇ ਸੀ ਤੇ ਸਾਨੂੰ ਪਤਾ ਲੱਗਦਾ ਸੀ ਕਿਸਾਨ ਕਰਜ਼ੇ ਕਿਹਨਾਂ ਕਿਹਨਾਂ ਕਾਰਨਾਂ ਕਰਕੇ ਕਰਜ਼ੇ ਹੇਠ ਹੈਗਾ।
ਠੀਕ ਹੈ ਜੀ, ਹਾਂਜੀ
ਹੁਣ ਉਹ ਦੋ ਕਾਰਨ ਸਾਨੂੰ ਲੱਭੇ ਉਹਦੇ 'ਚ ਕਿ ਇੱਕ ਤਾਂ ਉਹਨਾਂ ਦੇ ਭੋਗ ਤੇ ਉਹਨਾਂ ਨੂੰ ਕਰਜ਼ਾ ਲਿਆ ਜਾਂਦਾ ਸੀ, ਜਾਂ ਵਿਆਹ ਬਹੁਤ ਹੈਫਟੀ ਕਰਦੇ ਸਨ, ਉਹਨਾਂ ਕਰਕੇ ਉਹਨਾਂ ਨੂੰ ਕਰਜ਼ਾ ਲੈਣਾ ਪੈਂਦਾ ਸੀ।
ਹਾਂਜੀ ਜੀ ਜੀ
ਕੁਝ ਕਾਰਨ ਬਹੁਤ ਵੱਡੀ ਕੋਠੀ ਬਣਾਉਣੀ ਆ, ਕਾਰ ਲੈਣੀ ਦਾ ਕਰਜ਼ਾ ਲੈਣ ਦਾ ਵੀ ਇੱਕ ਸਿਸਟਮ ਸੀਗਾ।
ਜੀ ਜੀ ਜੀ,
ਦੂਸਰਾ ਸਾਡਾ ਕਾਰਨ ਸੀ, ਸਾਡੇ ਇੱਕ ਮੇਡ ਕੰਮ ਕਰਦੀ ਸੀ, 5000 ਅਸੀਂ ਉਹਨੂੰ ਤਨਖਾਹ ਦਿੰਦੇ ਸੀ। ਉਹ ਕਹਿੰਦੇ ਸੀ ਮੈਨੂੰ 15 ਤਰੀਕ ਨੂੰ 3100 ਰੁਪਈਆ ਦੇ ਦਿਆ ਕਰੋ, ਬਾਕੀ ਤਨਖਾਹ ਤੁਸੀਂ ਮੈਨੂੰ 30 ਤਰੀਕ ਨੂੰ ਦਿਆ ਕਰੋ।
ਠੀਕ ਹੈ ਜੀ
ਦੋ ਤਿੰਨ ਵਾਰੀ ਅਸੀਂ ਦਿੱਤੇ। ਅਸੀਂ ਉਹਨੂੰ ਪੁੱਛਿਆ ਵੀ ਇਹ 3100 ਰੁਪਈਆ ਕਿਉਂ ਲੈ ਕੇ ਜਾਂਦੀ ਹੈ ਤੂੰ?
ਜੀ।
ਉਹ ਕਹਿੰਦੀ ਮੈਂ ਮੇਰੇ ਸਹੁਰੇ ਦਾ ਭੋਗ ਸੀ ਤੇ ਮੈਂ ਰੋਟੀ ਕਰਨੀ ਸੀ ਸਾਰੇ ਪਿੰਡ ਦੀ, ਉਹਦੇ ਲਈ ਮੈਂ 50,000 ਕਰਜ਼ਾ ਲਿਆ ਸੀ, ਜਿਹਦੇ ਕਰਕੇ ਮੈਨੂੰ ਇਹ ਕਰਜ਼ਾ ਲੈਣਾ ਪਿਆ। ਅਸੀਂ ਉਹਨੂੰ ਪੁੱਛਿਆ ਤੇਰੇ ਬੱਚਿਆਂ ਦੀ ਫੀਸ ਅਸੀਂ ਇਕੱਠੀ ਕਰਕੇ ਦਿੰਨੇ ਆ, ਤੈਨੂੰ ਇਹ ਫਾਹਾ ਲੈਣ ਦੀ ਕੀ ਜ਼ਰੂਰਤ ਸੀ?
ਹੂੰ
ਉਹਨੇ ਇਹੀ ਗੱਲ ਕਹੀ ਕਿ ਮੈਂ ਵੇਖਾ ਵੇਖੀ ਵਿਖਾਵੇ ਕਰਕੇ ਜਾਂ ਸਾਰਿਆਂ ਨੇ ਮੈਨੂੰ ਕਿਹਾ ਵੀ ਤੂੰ ਇੰਨਾ ਵੀ ਨਹੀਂ ਕਰ ਸਕਦੀ, ਉਹਦੇ ਕਰਕੇ ਮੈਨੂੰ ਕਰਜ਼ਾ ਲੈਣਾ ਪਿਆ।
ਹੂੰ
ਸਾਨੂੰ ਲੱਗਿਆ ਕਿ ਇਹਨਾਂ ਕਸੂਰ ਲੋਕਾਂ ਦਾ ਘੱਟ ਹੈ, ਸਾਡਾ ਕਸੂਰ ਜ਼ਿਆਦਾ, ਜਿਹੜੇ ਅਸੀਂ ਕਰ ਸਕਦੇ ਹਾਂ ਤੇ ਇੰਨੇ ਵੱਡੇ ਖਰਚੇ ਕਰਦੇ ਹਾਂ।
ਜੀ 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 ਜੀ
ਸਾਨੂੰ ਚਾਹੀਦਾ ਹੈ ਕਿ ਅਸੀਂ ਆਪ ਵੀ ਖਰਚੇ ਘੱਟ ਕਰੀਏ ਤਾਂ ਕਿ ਸਾਡਾ ਸਮਾਜ ਵੀ ਉਧਰਲੇ ਪਾਸੇ ਆ ਜਾਵੇ।
ਜੀ ਜੀ, ਠੀਕ ਹੈ ਜੀ।
ਤਿੰਨ ਤਰੀਕਿਆਂ ਨਾਲ ਅਸੀਂ ਇਹ ਪ੍ਰਚਾਰ ਕਰਦੇ ਹਾਂ ਜੀ।
ਜੀ,
ਹਰੇਕ ਪਿੰਡ ਦੇ ਵਿੱਚ ਦੋ ਜਗ੍ਹਾ ਅਸੀਂ ਗੁਰਦੁਆਰਾ ਸਾਹਿਬ ਜਾਂ ਬੱਸ ਸਟੈਂਡ, ਉੱਥੇ ਅਸੀਂ ਇਹਨੂੰ ਪ੍ਰਚਾਰ ਕਰਦੇ ਹਾਂ।
ਅੱਛਾ ਜੀ,
ਉੱਥੇ ਅਸੀਂ ਨਾਅਰੇ ਲਿਖਾਉਂਦੇ ਹਾਂ ਪੇਂਟ ਨਾਲ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ।
ਠੀਕ ਹੈ ਜੀ, ਠੀਕ ਹੈ,
ਉਹ ਜਦੋਂ ਨਾਅਰੇ ਦੋ ਜਗ੍ਹਾ ਲਿਖੇ ਜਾਂਦੇ ਆ, ਸਾਨੂੰ ਉੱਥੋਂ ਫੋਨ ਆਉਂਦੇ ਆ ਵੀ ਮੈਂ ਵੀ ਆਪਣੇ ਬੱਚੇ ਦਾ ਵਿਆਹ ਸਾਦਾ ਕੀਤਾ ਸੀ ਤੇ ਅਸੀਂ ਬਹੁਤ ਸੁਖੀ ਹਾਂ, ਆਪਣੇ ਬੱਚਿਆਂ ਨੂੰ ਅੱਗੇ ਸਟੈਂਡ ਕਰ ਪਾ ਰਹੇ ਹਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਤੇ ਜਦੋਂ ਅਸੀਂ ਅਮਰਗੜ੍ਹ ਵਾਲੇ ਪਾਸੇ ਗਏ ਤੇ ਉੱਥੇ ਇੱਕ ਪਿੰਡ ਦੀ ਪੰਚਾਇਤ ਨੇ ਮਤਾ ਪਾਇਆ ਕਿ ਅੱਜ ਤੋਂ ਬਾਅਦ ਅਸੀਂ ਜਿਹੜੇ ਵਿਆਹ ਉਹ ਸਾਦੇ ਕਰਾਂਗੇ, ਜਿਹੜਾ ਸਾਡੇ 'ਚ ਪੈਲੇਸ ਆਏਗਾ ਉਹਦੇ ਵਿਆਹ ਉਹਦੇ ਲਾਵਾਂ ਫੇਰੇ ਗੁਰਦੁਆਰਾ ਸਾਹਿਬ ਨਹੀਂ ਹੋਣਗੇ।
ਠੀਕ ਆ। ਹੂੰ ਹੂੰ
ਹੁਣ ਇੱਕ ਦੇਖ ਕੇ 10, 20, 50, ਅੱਜ 100 ਪਿੰਡਾਂ ਨੇ ਮਤਾ ਪਾਇਆ ਕਿ ਅਸੀਂ ਵਿਆਹ ਜਿਹੜੇ ਸਾਦੇ ਕਰਾਂਗੇ, ਆਪਣੇ ਭੋਗ ਜਿਹੜੇ ਆ ਉਹ ਸਾਦੇ ਕਰਾਂਗੇ, ਬਹੁਤ ਜ਼ਿਆਦਾ ਖਾਣਾ, ਬਹੁਤ ਜ਼ਿਆਦਾ ਡੈਕੋਰੇਸ਼ਨ ਅਸੀਂ ਨਹੀਂ ਕਰਾਂਗੇ, ਅਨਸੈਸਰੀ ਉਹ ਘਟਾਵਾਂਗੇ।
ਹੂੰ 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 ਅਨਨੈਸੈਸਰੀ ਜਿਹੜੇ ਖਰਚੇ ਉਹ ਘਟਾਵਾਂਗੇ। ਠੀਕ ਹੈ ਜੀ, ਠੀਕ
ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜਾ ਵਿਆਹ ਆ ਉਹ ਬੇਰੌਣਕ ਹੋਣਾ ਚਾਹੀਦਾ, ਸਾਦਾ ਹੋਵੇ ਪਰ ਰੌਣਕ ਵਾਲਾ ਹੋਵੇ। ਇਹੋ ਜਿਹੀ ਅਸੀਂ ਕਿਤਾਬ ਵੀ ਛਾਪੀ ਹੈ, ਸਾਦੇ ਸਾਦੇ ਵਿਆਹ ਸਾਦੇ ਭੋਗ ਦੇ ਅਸੀਂ ਬਹੁਤ ਸੋਹਣੀ ਕਿਤਾਬ ਛਾਪੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਕਿਤਾਬ ਦੇਣਾ ਜੀ। ਉਹ ਕਿਤਾਬ ਸਾਨੂੰ ਇੱਕ ਮਾਤਾ ਜੀ ਸਾਡੇ ਕੋਲੋਂ ਕਿਤਾਬ ਲੈ ਕੇ ਗਏ, ਉਹ ਸਾਨੂੰ ਇਹ ਕਹਿ ਕੇ ਗਏ ਕਿ ਮੈਂ ਕਿਤਾਬ ਲੈ ਕੇ ਗਈ ਸੀ, ਇਸ ਕਿਤਾਬ ਨੇ ਮੇਰੇ ਲੱਖਾਂ ਰੁਪਈਆ ਬਚਾ ਦਿੱਤੇ ਤੇ ਮੈਂ ਆਪਣੇ ਇਹਦੇ ਹਿਸਾਬ ਨਾਲ ਮੈਂ ਆਪਣੇ ਰਿਸ਼ਤੇਦਾਰ ਬੁਲਾਏ, ਇਹਦੇ ਹਿਸਾਬ ਨਾਲ ਮੈਂ ਆਪਣਾ ਸਾਰਾ ਇੰਤਜ਼ਾਮ ਕੀਤਾ, ਪ੍ਰੋਗਰਾਮ ਕੀਤਾ ਤੇ ਉਹਦੇ ਕਰਕੇ ਕਹਿੰਦੇ ਮੇਰੇ ਬਹੁਤ ਥੋੜ੍ਹੇ ਪੈਸਿਆਂ 'ਚ ਮੇਰੇ ਬੱਚੇ ਦਾ ਵਿਆਹ ਹੋ ਗਿਆ।
ਅੱਛਾ ਜੀ, ਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ ਜੀ। ਠੀਕ ਹੈ ਜੀ, ਬਹੁਤ ਵਧੀਆ। ਹਾਂ, ਚਲੋ ਬਹੁਤ ਵਧੀਆ ਜੀ, ਰੱਖ ਲਓ
ਦੂਸਰੀ ਗੱਲ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਵੀ ਕਾਰਾਂ ਜਿਹੜੇ ਵੀ ਸਮਾਗਮ 'ਚ ਜਾਣ, ਅਸੀਂ ਉਹਨਾਂ ਦਾ ਸਟਿੱਕਰ ਸਾਦੇ ਵਿਆਹ ਸਾਦੇ ਭੋਗ ਦਾ ਉਹਦੇ ਪਿੱਛੇ ਲਾਈਏ ਤਾਂ ਕਿ ਉਹ ਸਾਰਿਆਂ ਨੂੰ ਮੈਸੇਜ ਜਾਵੇ,
ਜੀ। ਠੀਕ ਆ, ਬਹੁਤ ਸੋਹਣੀ, ਬਹੁਤ ਵਧੀਆ ਗੱਲ ਹੈ ਜੀ। ਇਹ ਇੱਕ ਤਰ੍ਹਾਂ ਨਾਲ ਆਦਮੀ ਦੇ ਲੋਕਾਂ ਦੇ ਦਿਮਾਗ 'ਚ ਇਮੇਜ ਬਣ ਜਾਏ ਇਸ ਚੀਜ਼ ਦੀ ਜਿਹੜੀ ਤੁਸੀਂ ਮੁਹਿੰਮ ਚਲਾ ਰਹੇ, ਇਹ ਲਹਿਰ ਬਣ ਜਾਏ।
ਇਸ ਚੀਜ਼ ਦੀ ਲਹਿਰ ਲਹਿਰ ਬਣ ਜੇ।
ਹਾਂਜੀ, ਹੌਲੀ ਹੌਲੀ ਬਣੇਗੀ। ਚਲੋ ਮੈਂ ਤਾਂ ਆਬਵੀਅਸਲੀ ਸਮਾਜ 'ਚ ਚੇਂਜ ਹੌਲੀ ਹੌਲੀ ਆਉਂਦਾ ਆ।
ਫਿਰ ਅਸੀਂ ਇਹ ਫਾਰਮ ਭਰਾਉਂਦੇ ਹਾਂ ਜਿਹ 'ਚ ਅਸੀਂ ਲਿਖਿਆ ਵੀ ਰਹਿਤ ਮਰਿਆਦਾ ਨਾਲ ਸਾਡੇ ਭੋਗ ਤੇ ਰਹਿਤ ਮਰਿਆਦਾ ਨਾਲ ਸਾਡੇ ਵਿਆਹ ਹੋਣੇ ਚਾਹੀਦੇ ਨੇ, ਤੇ ਸਾਈਨ ਕਰਕੇ ਸਾਡੇ ਕੋਲ ਜਾਂਦੇ ਨੇ, ਪ੍ਰੋਮਿਸ ਕਰਕੇ ਜਾਂਦੇ ਨੇ ਕਿ ਅਸੀਂ ਸਾਦਗੀ ਕਰਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਆ, ਚਲੋ ਬਹੁਤ ਸੋਹਣਾ, ਨਵੀਂ ਚੀਜ਼ ਦੇਖੀ ਇਹ, ਉੱਦਾਂ ਚਲੋ ਸੁਣਿਆ ਸੀ ਥੋੜਾ ਤੇ ਬਹੁਤ ਸੋਹਣਾ ਲੱਗਾ ਜੀ।
ਫਿਰ
ਹਾਂਜੀ ਜੀ,
ਤੁਹਾਡੇ ਹੱਥ 'ਚ ਕਾਰਡ ਹੈ, ਅਸੀਂ ਇਹ ਕਾਰਡ ਪੂਰੇ ਯੂਨੀਵਰਸਿਟੀ ਦੇ ਮੋਢਿਆਂ ਤੇ ਲਾ ਰਹੇ ਹਾਂ ਤਾਂ ਕਿ ਇਹ ਸੁਨੇਹਾ ਸਾਰੇ ਪਾਸੇ ਜਾਏ, ਹਰੇਕ ਘਰ 'ਚ ਜਾਏ।
ਠੀਕ ਹੈ ਜੀ, ਬਹੁਤ ਸੋਹਣਾ, ਬਹੁਤ ਵਧੀਆ ਜੀ। ਤੁਹਾਡਾ ਸੁਨੇਹਾ ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ ਆਪਣੇ ਚੈਨਲ ਦੇ ਮਾਧਿਅਮ ਨਾਲ।
ਹਾਂਜੀ,
ਤੇ
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਸੁਨੇਹਾ ਜ਼ਰੂਰ ਦੇਣਾ ਚਾਹਾਂਗਾ ਕਿ ਜਿਹੜੇ ਲੋਕ ਅਸੀਂ ਬਹੁਤ ਵੱਡੇ ਵਿਆਹ ਕਰਦੇ ਹਾਂ ਨਾ, ਉਹ ਕਿਤੇ ਬਹੁਤ ਵੱਡਾ ਕਸੂਰ ਕਰਦੇ ਹਾਂ, ਕਸੂਰਵਾਰ ਹਾਂ ਉਹਨਾਂ ਬੰਦਿਆਂ ਵਾਸਤੇ ਜਿਹੜੇ ਵਿਚਾਰੇ ਨਹੀਂ ਕਰ ਸਕਦੇ।
ਜੀ ਬਿਲਕੁਲ ਜੀ,
ਉਹ ਜਿੰਨਾ ਆਪਣੇ ਵਿੱਤੋਂ ਵੱਧ ਹੋ ਕੇ, ਆਪਣੇ ਕੋਸ਼ਿਸ਼ ਤੋਂ ਵੱਧ, ਆਪਣੇ ਚਾਦਰ ਤੋਂ ਵੱਧ ਪੈਰ ਪਸਾਰਦੇ ਨੇ, ਤੇ ਉਸ ਤੋਂ ਬਾਅਦ ਨਾ ਤਾਂ ਉਹਨਾਂ ਦੇ ਬੱਚੇ ਵਧੀਆ ਜ਼ਿੰਦਗੀ ਜੀ ਸਕਦੇ ਨੇ, ਫਿਰ ਸਾਰੀ ਉਮਰ ਕਰਜ਼ੇ ਹੇਠ ਦੱਬੇ ਰਹਿੰਦੇ ਨੇ, ਤੇ ਆਪ ਕਈ ਵਾਰੀ ਘਰ ਦੇ ਮਾਲਕ ਨੂੰ ਖੁਦਕੁਸ਼ੀ ਵੀ ਕਰਨੀ ਪੈ ਜਾਂਦੀ ਹੈ।
ਜੀ ਜੀ ਜੀ, ਬਿਲਕੁਲ ਬਹੁਤ ਵਧੀਆ ਸੋਚ ਹੈ ਜੀ।
ਉਹ ਇਹ ਸਾਰੀਆਂ ਚੀਜ਼ਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਸਾਦੇ ਰਹਿਣਾ ਸੁਸਾਇਟੀ ਸ਼ੁਰੂ ਕੀਤੀ।
ਠੀਕ ਹੈ ਜੀ, ਬਹੁਤ ਸੋਹਣਾ, ਬਹੁਤ ਵਧੀਆ ਜੀ।
ਧੰਨਵਾਦ।
ਤੁਹਾਡਾ ਸ਼ੁਭ ਨਾਮ ਨਹੀਂ ਪੁੱਛਿਆ ਜੀ?
ਮੇਰਾ ਨਾਮ ਉਰਵਿੰਦਰ ਸਿੰਘ ਹੈ ਤੇ ਮੈਂ ਸੀਨੀਅਰ ਸੈਕਸ਼ਨ ਇੰਜੀਨੀਅਰ ਰੇਲਵੇ ਤੋਂ ਰਿਟਾਇਰ ਹੋਇਆ।
ਉਰਵਿੰਦਰ ਸਿੰਘ, ਠੀਕ ਹੈ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣੀ ਤੁਸੀਂ ਇੱਕ ਸੇਵਾ ਕਰ ਰਹੇ ਆ। ਰਿਟਾਇਰਮੈਂਟ ਤੋਂ ਬਾਅਦ ਹਰ ਕਿਸੇ ਨੂੰ ਇਦਾਂ ਦੀਆਂ ਸੇਵਾਵਾਂ ਨਾਲ ਜੁੜਨਾ ਚਾਹੀਦਾ ਹੈ, ਸਮਾਜਿਕ ਸੇਵਾਵਾਂ ਜੋ ਵੀ ਹੈਗੀਆਂ।
ਇਸ ਤੋਂ ਬਾਅਦ ਫਿਰ ਅਸੀਂ ਜਿਹੜੇ ਸਾਡੇ ਕੋਲ ਸਾਦੇ ਵਿਆਹ ਦੀ ਲੈ ਕੇ ਜਾਂਦੇ ਨੇ, ਪ੍ਰੋਮਿਸ ਕਰਕੇ ਜਾਂਦੇ ਨੇ, ਉਹਨਾਂ ਨੂੰ ਇਹ ਭੈਣ ਜੀ ਸੁੱਖ ਘਰ ਲੈ ਜਾਏ ਸੰਸਥਾ ਤੋਂ ਨੇ, ਉਹ ਸਾਰਿਆਂ ਨੂੰ ਸੁਖਮਨੀ ਸਾਹਿਬ ਦੀ ਸਟੀਕ, ਨਿਤਨੇਮ ਦੀ ਸਟੀਕ ਤੇ ਨੌਵੇਂ ਪਾਤਸ਼ਾਹ ਦੀ ਬਾਣੀ, ਉਹ ਫ੍ਰੀ ਦਿੰਦੇ ਨੇ ਜੀ, ਇੱਕ ਫਾਰਮ ਭਰਵਾ ਕੇ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਨਹੀਂ, ਬਹੁਤ ਵਧੀਆ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਚਲੋ ਠੀਕ ਹੈ ਸਰ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ, ਧੰਨਵਾਦ, ਧੰਨਵਾਦ। ਹਾਂਜੀ ਬਿਲਕੁਲ ਜੀ, ਬਿਲਕੁਲ, ਸ਼ੁਕਰੀਆ ਜੀ।
ਸਟੀਕ ਤੁਸੀਂ ਵੀ ਲੈ ਕੇ ਜਾਓ। ਆ ਵੀ ਤੁਸੀਂ ਲੈ ਕੇ ਜਾਓ।
ਹਾਂਜੀ ਜੀ
ਹਾਂ ਮੈਂ
ਸੱਚੀ ਮੈਂ 5 ਸਾਲ ਹੋ ਗਏ ਇਹ ਕਰਦਿਆਂ ਨੂੰ ਅਰਥਾਂ ਸਮੇਤ।
ਜੀ
ਤੇ ਵੀਰ ਜੀ, ਤੁਸੀਂ ਸੋਚ ਨਹੀਂ ਸਕਦੇ ਜ਼ਿੰਦਗੀ 'ਚ ਕਿੰਨਾ ਬਦਲਾਵ ਆਇਆ। ਮੇਰੇ ਹਸਬੰਡ ਦੀ ਡੈਥ ਹੋਈ, ਲੇਕਿਨ ਮੈਨੂੰ ਉਹ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਉਸ ਵੇਲੇ ਬੰਦੇ ਦੀ ਮਤਲਬ ਬਾਣੀ, ਵਾਹਿਗੁਰੂ ਨੇ ਉਸ ਵੇਲੇ ਆਪ ਸਾਰੀਆਂ ਬਾਣੀਆਂ ਦੀ ਸੇਵਾ ਲਿੱਤੀ।
ਜੀ।
ਮਤਲਬ ਮੈਨੂੰ ਉਸ ਵੇਲੇ ਇਹ ਲੱਗਿਆ ਕਿ ਵਾਕਈ ਉਹ ਦੁੱਖ ਵਿੱਚ ਵੀ ਦੁੱਖ ਨਹੀਂ ਸੀ ਮਹਿਸੂਸ ਹੋ ਰਿਹਾ, ਕਿਉਂ ਕਿ ਬਾਣੀ ਦੇ ਨਾਲ ਜੁੜੇ ਹੋਏ ਸੀਗੇ।
ਹੂੰ
ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਬਾਣੀ ਦੇ ਨਾਲ ਜੁੜੇ ਹੋਏ ਹੁੰਦੇ ਆ ਨਾ, ਤੇ ਫਿਰ ਜੇ ਦੁੱਖ ਆਉਂਦੇ ਨੇ, ਇਹ ਤਾਂ ਕਿਤੇ ਵੀ ਨਹੀਂ ਲਿਖਿਆ ਕਿ ਦੁੱਖ ਕਿਸ ਨੂੰ ਨਹੀਂ ਆਉਂਦਾ, ਸਾਰਿਆਂ ਨੂੰ ਦੁੱਖ ਆਉਂਦੇ ਨੇ, ਕਿਧਰੇ ਨਾ ਕਿਧਰੇ ਦੁੱਖ ਜ਼ਰੂਰ ਆਉਂਦੇ ਨੇ, ਸਾਰਿਆਂ ਨੂੰ ਆਉਂਦੇ ਨੇ, ਪਰ ਉਹ ਦੁੱਖਾਂ ਵਿੱਚ ਦੁੱਖ ਮਹਿਸੂਸ ਨਹੀਂ ਹੁੰਦਾ ਜਦੋਂ ਅਸੀਂ ਬਾਣੀ ਦਾ ਸਹਾਰਾ ਲਿਆ ਹੁੰਦਾ, ਜਦੋਂ ਸਾਨੂੰ ਅਰਥ ਪਤਾ ਹੁੰਦੇ ਨੇ ਨਾ, ਜ਼ਿੰਦਗੀ ਦੀ ਸਮਝ ਆ ਜਾਂਦੀ ਹੈ ਸੱਚੀ।
ਹੂੰ ਜੀ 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 ਜੀ। ਨਹੀਂ, ਇਹ ਤੁਸੀਂ ਬਹੁਤ ਵਧੀਆ ਗੱਲ ਕਹੀ, ਬਾਣੀ ਨੂੰ ਬਿਨਾਂ ਮਤਲਬ ਐਵੇਂ ਨਾ ਪੜ੍ਹੀ ਜਾਓ, ਅਰਥਾਂ ਸਮੇਤ ਪੜ੍ਹੋ।
ਹਾਂ, ਅਰਥਾਂ ਸਮੇਤ ਪੜ੍ਹੋ ਜੀ।
ਹਾਂਜੀ ਠੀਕ ਹੈ ਜੀ, ਚਲੋ ਬਹੁਤ ਵਧੀਆ ਜੀ। ਤੁਹਾਡਾ ਸ਼ੁਭ ਨਾਮ ਜੀ?
ਅਮਰਜੀਤ ਕੌਰ।
ਠੀਕ ਹੈ ਜੀ। ਇਸ ਸੇਵਾ ਨਾਲ ਤੁਸੀਂ ਪਿਛਲੇ 5 ਸਾਲ ਤੋਂ ਜੁੜੇ ਹੋਏ ਹੋ?
ਇਹ ਹਾਂਜੀ ਹਾਂਜੀ ਜੀ ਜੀ ਹਾਂਜੀ।
ਨਹੀਂ ਚਲੋ ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਸੋਹਣੀ ਗੱਲ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, thank you ਜੀ। ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਆਪ ਜੀ ਦਾ
ਠੀਕ ਹੈ ਜੀ, thank you,
phone number ਪਰ।
ਸ਼ੁਕਰੀਆ ਜੀ।
ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਨਾ ਜ਼ਰੂਰ ਦੱਸੋ, ਥੋੜਾ ਜਿਹਾ ਪੜ੍ਹ ਕੇ ਦੱਸੋ, ਇੱਕ ਪੇਜ ਪੜ੍ਹੋ, ਅਸੀਂ ਇਹ ਕਹਿੰਦੇ ਨਹੀਂ ਸਾਰੀ ਪੜ੍ਹੋ, ਇੱਕ ਪੇਜ ਪੜ੍ਹੋ, ਅਰਥੋਂ ਸਮੇਤ ਪੜ੍ਹੋ।
ਬਹੁਤ ਜ਼ਰੂਰੀ ਹੈ ਜੀ। ਹਾਂਜੀ ਠੀਕ ਹੈ ਜੀ, thank you ਜੀ, thank you ਬਹੁਤ ਬਹੁਤ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ।